ਹਾ ਮੇਰੀ ਜਮਹੂਰੀਅਤ ਦਾ ਜਿਹੜਾ ਹੱਕ ਹੈ ਉਹ ਹਕੂਮਤ ਨੇ ਮਾਰਿਆ ਹੋਇਆ ਹੈ ਜਿਹੜਾ ਨਹੀਂ ਮੰਨਣਾ ਚਾਹੀਦਾ ਕਿਸੇ ਦੀ ਜਾਤੀ ਦੇ ਵਿੱਚ ਰੋਕ ਨਹੀਂ ਪੈਣੀ ਚਾਹੀਦੀ ਔਰ ਜਿਹੜਾ ਇਹ ਸਰਕਾਰ ਨਜਾਇਜ਼ ਉੱਥੇ ਕਟੜ ਕਰ ਰਹੀ ਹੈ ਪ੍ਰਵਾਸੀਆਂ ਦਾ ਇੱਥੇ ਪੰਜਾਬੀਆਂ ਦੇ ਨਾਲ ਲੜਾਉਣ ਦਾ ਇਹ ਤਾਂ ਬਹੁਤ ਖਤਰਨਾਕ ਗੱਲ ਹੈ ਕਿਉਂ ਕਰਕੇ ਜਿਹੜਾ ਇਹ ਗੰਦਾ ਨਾਲਾ ਹੈਗਾ ਉਹਦੇ ਵਿੱਚ ਸਾਰੀਆਂ ਫੈਕਟਰੀਆਂ ਦੀ ਗੰਦਗੀ ਜਾਂਦੀ ਹੈ ਤੇ ਅੱਜ ਸਾਡੇ ਕੋਲੇ ਮਾਡਰਨ ਤਰੀਕਾ ਹੈ ਕਿ ਜਿਹੜਾ ਖੁਸ਼ਕ ਪਾਊਡਰ ਹੁੰਦਾ ਉਹਦੇ ਨਾਲ ਵੀ ਰੰਗ ਚੜ੍ਹ ਸਕਦਾ ਪਰ ਜ਼ਰੂਰੀ ਇਹ ਨਹੀਂ ਹੈ ਕਿ ਉਹ ਪਾਣੀ ਜੀ ਦੇ ਨਾਲ ਕੱਪੜੇ ਜਾਂ ਖੂਸ਼ ਰੰਗਦੇ ਆ ਉਸ ਨੂੰ ਗੰਦਗੀ ਤੇ ਹੁੰਦੇ ਆ ਉਸ ਨੂੰ ਦਰਿਆਵਾਂ ਦੇ ਵਿੱਚ ਅਸੀਂ ਸੁੱਟੀਏ ਇਹ ਬਹੁਤ ਖਤਰਨਾਕ ਪਾਲਿਸੀ ਹੈ ਪੰਜਾਬ ਗਵਰਨਮੈਂਟ ਦੀ ਤੇ ਜਿਹੜੇ ਇੰਡਸਟਰੀਅਲ ਵਾਲੇ ਆ ਉਹ ਇਸ ਮਜਾਰੇ ਦਾ ਰੋਸ ਵਿਚਾਰਾ ਕਰ ਰਹੇ ਐ ਪ੍ਰਵਾਸੀਆਂ ਨੂੰ ਸੱਦ ਕੇ ਤਾਂ ਫੇਰ ਇੰਡਸਟਰੀ ਕਿਵੇਂ ਚੱਲੂਗੀ ਜੇ ਲੋਕਲ ਜਿਹੜੇ ਇੱਥੋਂ ਦੇ ਰਹਿਣ ਵਾਲੇ ਐ ਮਾਲਵੇ ਦੇ ਮਾਝੇ ਦੇ ਦੁਆਬੇ ਦੇ ਉਹ ਕੈਂਸਰ ਦੇ ਮਰੀਜ਼ ਬਣ ਜਾਣਗੇ ਤੇ ਗੰਦਾ ਪਾਣੀ ਹੋਊਗਾ ਜਿਹੜੇ ਜੀ ਦਰਿਆਵਾਂ ਦੇ ਵਿੱਚ ਹੈਗੇ ਆ ਮੱਛੀਆਂ ਹੈਗੀਆਂ ਹੋਰ ਜਿਹੜੇ ਜੀ ਹੈਗੇ ਆ ਉਹ ਮਰ ਰੇ ਐ ਮੈਂ ਤਾਂ ਸਮਝ ਰਿਹਾ ਸੀ ਇਹ ਆਮ ਪਾਰਟੀ ਤੇ ਚੀਫ ਮਨਸੂਬਾ ਸਾਹਿਬ ਦੀ ਬਹੁਤ ਗਲਤ ਪਾਲਿਸੀ ਹੈ ਕਿ ਦੋ ਧਰਾਂ ਨੂੰ ਤੁਸੀਂ ਲੜਾ ਰਹੇ ਹੋ ਤੇ ਲਾਅਨ ਆਰਡਰ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ ਮਾਨ ਸਾਹਿਬ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਿਓ ਤੁਹਾਨੂੰ ਵੀ ਘਰ ਵਿੱਚ ਨਜ਼ਰਬੰਦ ਕੀਤਾ ਗਿਆ ਲੱਖਾਂ ਸਦਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦੀ ਗੱਡੀ ਤੱਕ ਬੰਨ੍ਹ ਦਿੱਤੀ ਗਈ ਇਹ ਮੈਂ ਕਿਵੇਂ ਦੇਖਦਾ ਹੁਣ ਤੁਹਾਡੇ ਸਾਹਮਣੇ ਮੈਂ ਗ੍ਰਿਫਤਾਰਤਾ ਹੋਇਆ ਹੋਇਆ ਹਾਂ ਹੌਸਰੇਸ ਦੇ ਵਿਚਕਾ ਮੇਰੀ ਇਹ ਜਿਹੜੀ ਆਜ਼ਾਦੀ ਹੈ ਉਸ ਵਿੱਚ ਰੋਕ ਪਾਈ ਹੋਈ ਹੈ ਨਜਾਇਜ਼ ਹੈ ਐਸਾ ਨਹੀਂ ਹੋਣ ਦੇਣਾ ਚਾਹੀਦਾ ਮੈਂ ਤਾਂ ਚੰਗੇ ਕੰਮ ਲਈ ਜਾ ਰਿਹਾ ਸੀ ਕਿ ਉਹ ਜਿਹੜਾ ਇਹ ਗੰਦਾ ਨਾਲਾ ਉਹਦੇ ਵਿੱਚ ਇੰਡਸਟਰੀ ਆਪਣਾ ਗੰਦਾ ਪਾਣੀ ਨਾ ਸਿੱਟੇ ਜ਼ਹਿਰੀਲਾ ਪਾਣੀ ਨਾ ਸਿੱਟੇ ਜਿਸ ਨਾਲ ਸਾਰੇ ਦਰਿਆਵਾਂ ਦਾ ਪਾਣੀ ਖਰਾਬ ਹੋ ਰਿਹਾ ਹੈ ਪਾਕਿਸਤਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਰਿਹਾ ਹੈ ਤੇ ਪਾਕਿਸਤਾਨ ਦੇ ਨਾਲ ਸਾਡੇ ਚੰਗੇ ਚੰਗਾ ਰਿਸ਼ਤਾ ਹੈਗਾ ਅਮਨ ਹੈ ਤੇ ਆਪਣੀ ਦੂਜੇ ਮੁਲਕ ਦੇ ਵਿੱਚ ਗੰਦਾ ਪਾਣੀ ਤੇ ਆਪਣੇ ਮੁਲਕ ਦੇ ਵਿੱਚ ਗੰਦਾ ਪਾਣੀ ਤੇ ਰਾਜਸਤਾਨੀਆਂ ਨੂੰ ਤੇ ਹਰਿਆਣੀਆਂ ਨੂੰ ਗੰਦਾ ਪਾਣੀ ਕਿਉਂ ਭੇਜ ਰਹੇ ਆ ਜੇ ਸਿਰਫ کارਖਾਨੇ ਵਾਲਿਆਂ ਨੂੰ ਅਸੀਂ ਸਾਹਮਣੇ ਜਾ ਉਹਨਾਂ ਨੂੰ ਸੁਖ ਦੇਣਾ